ਮੋਟਰਸਾਈਕਲ ਵਿਕਾਊ ਹੈ, ਪਲਸਰ ਤੇਈ ਮਾਡਲ, ਅਠਾਰਾਂ ਸੌ ਚੱਲਿਆ, ਤੀਜੀ ਸਰਵਿਸ ਰਹਿੰਦੀ ਹੈ। ਮੋਗਾ ਨੰਬਰ ਹੈ। ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ ਤਾਂ ਸੰਪਰਕ ਕਰ ਲਵੇ। ਬਿਲਕੁਲ ਨਵਾਂ, ਦੋ ਤਿੰਨ ਸੌ ਤਾਂ ਉੱਥੋਂ ਏਜੰਸੀ ਚੋਂ ਹੀ ਚੱਲ ਜਾਂਦਾ ਹੁੰਦਾ ਜਦੋਂ ਆਉਂਦਾ, ਤੇ ਅਠਾਰਾਂ ਸੌ ਚੱਲਿਆ ਸਾਰਾ। ਤਕਰੀਬਨ ਹੁਣ ਇਹ ਡੇਢ ਕੁ ਲੱਖ ਦਾ ਹੋਊਗਾ ਨਵਾਂ, ਆਪਾਂ ਹਿਸਾਬ ਨਾਲ ਦੇ ਦਿਆਂਗੇ। ਨੰਬਰ ਹੈਗਾ ਮੇਰਾ, ਸੰਪਰਕ ਨੰਬਰ ਹੈਗਾ ਛਿਆਨਵੇਂ ਚਾਰ ਸੌ ਸੱਠ ਸਤਵੰਜਾ ਪੰਜ ਸੌ ਨੜਿਨਵੇਂ, ਛਿਆਨਵੇਂ ਚਾਰ ਸੌ ਸੱਠ ਸਤਵੰਜਾ ਪੰਜ ਸੌ ਨੜਿਨਵੇਂ। ਬਹੁਤ ਵਧੀਆ ਮੋਟਰਸਾਈਕਲ ਹੈ। ਮੈਂ ਚਲਾਇਆ ਨਹੀਂਗਾ, ਬਾਹਰ ਜਾ ਵੜਿਆ ਦੋ ਸਾਲ। ਫਿਰ ਇੱਕ ਭਾਰਾ ਮੇਰੇ ਕੋਲੇ ਦੂਜਾ ਹੈਗਾ ਨਾਲ ਦਾ ਪਲਸਰ ਹੀ, ਉਹ ਆ ਛੋਟਾ ਉਹ ਇਦੂ ਆਸਾ ਪਲਸਰ ਉਹ ਦੂਜਾ, ਇਸ ਕਰਕੇ ਚਲਾਇਆ ਨਹੀਂਗਾ, ਲੈ ਲਿਆ ਤੇ ਚੱਲਿਆ ਨਹੀਂਗਾ। ਮੋਗਾ ਨੰਬਰ ਹੈ। ਸੋ ਕਿਰਪਾ ਕਰਕੇ ਸੰਪਰਕ ਕਰਨ ਦੀ ਜਿਹਨੇ ਲੈਣਾ ਕੋਸ਼ਿਸ਼ ਕਰੋ ਜੀ।